ਹੋਲੇ ਮਹੱਲੇ ਦੀ ਸ਼ੁਰੂਆਤ ਹੋਈ ਹੈ, ਅਨੰਦਪੁਰ ਸਾਹਿਬ ਜਾ ਰਹੀਆਂ ਸੰਗਤਾਂ। ਅਸੀਂ ਮਾਛੀਵਾੜਾ ਵਿਖੇ ਮੌਜੂਦ ਹਾਂ ਗੁਰਦੁਆਰਾ ਚਰਨ ਕਮਲ ਸਾਹਿਬ ਤੇ। ਬਹੁਤ ਸਾਰੇ ਲੋਕਾਂ ਨੂੰ ਇਹ ਗਿਲਾ ਰਹਿੰਦਾ ਹੈ ਕਿ ਸ਼ਾਇਦ ਸਿੱਖ ਬੱਚੇ ਜਿਹੜੇ ਹੈ ਹੁਣ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹੈ, ਪਰ ਦੋ ਛੋਟੀਆਂ-ਛੋਟੀਆਂ ਬੱਚੀਆਂ, ਬੜੀਆਂ ਪਿਆਰੀਆਂ ਬੱਚੀਆਂ ਸਾਨੂੰ ਮਿਲੀਆਂ ਜਿਨ੍ਹਾਂ ਦਾ ਜੋ ਸਿੱਖੀ ਬਾਰੇ ਗਿਆਨ ਹੈ, ਕਿਉਂਕਿ ਮੁੱਢਲੀ ਸ਼ੁਰੂਆਤ ਹੈ ਜਿਹੜੀ, ਉਸ ਨੂੰ ਸੁਣ ਕੇ ਅਚੰਭਾ ਲੱਗਿਆ ਤਾਂ ਸੋਚਿਆ ਕਿ ਦਰਸ਼ਕਾਂ ਤੱਕ ਜ਼ਰੂਰ ਪਹੁੰਚਣੀਆਂ ਚਾਹੀਦੀਆਂ ਏ ਛੋਟੀਆਂ ਬੱਚੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੱਚੇ ਤੁਹਾਡਾ?
ਸਿਮਰਨਜੀਤ ਕੌਰ ਤੇ ਖੁਸ਼ੀ।
ਤੁਹਾਡਾ ਕੀ ਨਾਮ ਹੈ?
ਖੁਸ਼ਪ੍ਰੀਤ ਕੌਰ।
ਅੱਛਾ, ਤੁਸੀਂ ਜਪਜੀ ਸਾਹਿਬ ਦਾ ਪਾਠ ਆਂਦਾ ਤੁਹਾਨੂੰ? ਸੁਣਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੇ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ, ਜੇ ਸੋਚੀ ਲੱਖ ਵਾਰ। ਚੁੱਪੇ ਚੁੱਪ ਨਾ ਹੋਈ ਜੇ ਲਾਹੇ ਆਵੇ ਤਾਂ ਭੁੱਖਿਆ ਭੁੱਖਿਆ ਉਤਰੀ, ਜੇ ਬੰਨਾ ਪੁਰੀਆ ਬਾਰ ਸਹਿ ਸਹਿ ਪਾ ਲੱਖ ਹੋਈ। ਤੇ ਕੰਨਾ ਚੱਲੇ ਨਾ ਕਿਸ ਕਿਆਰਾ ਹੋਈ ਹੈ ਤੂੜੇ ਊੜੇ ਉੱਤੇ ਪਾ।
ਪੰਜ ਪਿਆਰਿਆਂ ਦੇ ਨਾਂ ਜੀ। ਪੰਜ ਪਿਆਰਿਆਂ ਦੇ ਨਾਂ ਜੀ।
ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਸਾਹਿਬਜ਼ਾਦਿਆਂ ਦੇ ਨਾਂ ਜੀ।
ਬਾਬਾ ਅਜੀਤ ਸਿੰਘ ਜੀ, ਬਾਬਾ ਜਾ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਪੰਜ ਕਕਾਰਾਂ ਦੇ ਨਾਂ ਜੀ।
ਕੇਸ, ਕੰਘਾ, ਕੜਾ, ਕੈਰਾ, ਕਿਰਪਾਨ।
10 ਗੁਰੂਆਂ ਦੇ ਨਾਂ ਜੀ।
ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਗੁਰੂ ਹਰਿਰਾਏ ਜੀ, ਅੱਠਵੀਂ ਪਾਤਸ਼ਾਹੀ ਗੁਰੂ ਹਰਕ੍ਰਿਸ਼ਨ ਜੀ, ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਗੁਰੂ ਤੇਗ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਮੁੱਢ ਹੈ, ਇਹ ਗੁਰੂ ਘਰ ਦੀ ਵਡਿਆਈ ਹੈ ਕਿ ਛੋਟੇ ਛੋਟੇ ਬੱਚੇ ਜੋ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ ਉਸ ਦੇ ਪਾਲਣਾ ਕਰਦੇ ਹੋਏ ਔਰ ਪਰਿਵਾਰ ਨੂੰ ਵਧਾਈ ਦੇ ਪਾਤਰ ਨੇ। ਪਰਿਵਾਰ ਇਹਨਾਂ ਦਾ ਕੌਣ ਹੈ ਜੀ? ਮਾਤਾ?
ਆਹ ਮਾਤਾ ਪਿਤਾ ਇਹਨਾਂ ਦਾ।
ਕੌਣ ਸਿਖਾਉਂਦਾ ਹੈ ਜੀ?
ਇਹ ਸਕੂਲ ਦੀ ਹੈ ਜੀ, ਸਕੂਲ ਜੀ।
ਸਕੂਲੋਂ ਸਿੱਖਦੀ ਹੈਗੀ ਆ।
ਸਕੂਲ ਤੋਂ ਸਿੱਖਦੀ ਹੈ, ਤੁਸੀਂ ਨਹੀਂ ਸਿਖਾਉਂਦੇ?
ਹਾਂਜੀ। ਨਹੀਂ, ਘਰ ਵੀ ਟਿਊਸ਼ਨ ਰਖਾਈ ਹੋਈ ਆ, ਘਰ ਵੀ ਸਿਖਾਈ ਦੀ ਆ ਤੇ ਸਕੂਲ ਗੁਰਦੁਆਰੇ ਵੀ ਸਿੱਖਦੀ ਹੈਗੀ ਆ।
ਘਰ ਵੀ ਜੀ, ਘਰ ਵੀ, ਘਰ ਗੁਰਦੁਆਰਾ ਸਾਹਿਬ। ਸਕੂਲ ਜ਼ਿਆਦਾ ਜੀ, ਸਕੂਲ ਜ਼ਿਆਦਾ ਕਰਦਾ ਜੀ। ਬਾਬਾ ਅਜੇ ਸਿੰਘ ਖਾਲਸਾ ਪਬਲਿਕ ਸਕੂਲ ਹੈ ਆਪਣੇ ਗੁਰਦਾਸਪੁਰ, ਗੁਰਦਾਸਪੁਰ।
ਕਿੰਨੇ ਸਾਲ, ਏਜ ਕਿੰਨੀ ਹੈ?
ਇਹ 5.5 ਸਾਲ ਜੀ।
5.5 ਸਾਲ ਦੀ ਆ।
5.5 ਸਾਲ ਦੀ ਹੈ। ਔਰ ਇਹ
ਇਹ 6.5 ਸਾਲ ਦਾ, 6।
6 ਸਾਲ ਦੀ ਹੈ। ਸੋ ਇਹ ਛੋਟੇ ਛੋਟੇ ਬੱਚੇ ਨੇ, ਇਹ ਇਤਿਹਾਸ ਨੂੰ ਸਮੋਈ ਬੈਠੇ ਆ, ਪਰ ਇਹ ਸਾਡਾ ਭਵਿੱਖ ਨੇ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਮਾਛੀਵਾੜਾ।